ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਬਹੁਤ ਹੀ ਸੋਹਣਾ ਤੇ ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ। ਇਸ ਡਿਜ਼ਾਈਨ ਨੂੰ ਵੀ ਤੁਸੀਂ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ ਹੋ। ਖਾਸ ਕਰ ਤੁਸੀਂ ਇਹਨੂੰ ਸ਼ਾਲ ਵਗੈਰਾ ਤੇ, ਮਫਲਰ ਵਗੈਰਾ ਤੇ ਜ਼ਿਆਦਾ ਯੂਜ ਕਰ ਸਕਦੇ ਹੋ। ਬਾਕੀ ਆਪਣੀ ਚੋਇਸ ਹੁੰਦੀ ਆ, ਆਪਾਂ ਹਨਾ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਜਿਹੜਾ ਕਰ ਸਕਦੇ ਹਾਂ। ਜੇਕਰ ਤੁਹਾਨੂੰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਫਿਰ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਇਸ ਡਿਜ਼ਾਈਨ ਨੂੰ ਬਣਾਉਣ ਲਈ ਤੁਹਾਨੂੰ ਦੋ ਦੋ ਕੁੰਡਿਆਂ ਦੀ ਜ਼ਰੂਰਤ ਪੈਣੀ ਆ। ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਜਿੰਨੇ ਕੁੰਡਿਆਂ ਦੀ ਲੋੜ ਆ ਉਨੇ ਕੁੰਡੇ ਰੱਖ ਸਕਦੇ ਹਾਂ। ਕਰਦੇ ਹਾਂ ਜੀ ਫਿਰ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਪਹਿਲੀ ਸਿਲਾਈ, ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਪਹਿਲੀ ਸਿਲਾਈ ਜਿਹੜੀ ਆਪਾਂ ਨੇ ਪਾਉਣੀ ਹੈ, ਪੂਰੀ ਦੀ ਪੂਰੀ ਆਪਾਂ ਨੇ ਸਿੱਧੀ ਪਾਉਣੀ ਹੈ। ਪਹਿਲੀ ਸਿਲਾਈ ਹੈ ਜਿਹੜੀ ਪੂਰੀ ਦੀ ਪੂਰੀ ਆਪਾਂ ਨੇ ਸਿੱਧੀ ਬਣਾ ਕੇ ਕੰਪਲੀਟ ਕਰਨੀ ਆ, ਪਲੇਨ ਬਣਾ ਕੇ ਕੰਪਲੀਟ ਕਰਨੀ ਹੈ। ਪਹਿਲੀ ਸਿਲਾਈ ਆਪਾਂ ਨੇ ਪੂਰੀ ਦੀ ਪੂਰੀ ਪਲੇਨ ਬਣਾ ਕੇ ਕੰਪਲੀਟ ਕਰਨੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਜਿਹੜਾ ਇਹ ਬਣ ਕੇ ਤਿਆਰ ਹੋਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਪਲੀਜ਼ ਲਾਈਕ ਔਰ ਕੋਈ ਨਾ ਕੋਈ ਕਮੈਂਟ ਜ਼ਰੂਰ ਕਰਕੇ ਜਾਇਓ। ਪਹਿਲੀ ਸਿਲਾਈ ਆਪਾਂ ਨੇ ਪਲੇਨ ਬਣਾ ਕੇ, ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰ ਲਈ ਆ। ਹੁਣ ਆਪਾਂ ਆ ਗਏ ਹਾਂ ਬੈਕ ਸਾਈਡ ਤੇ। ਡਿਜ਼ਾਈਨ ਦੀ ਹੈਗੀ ਆ ਦੂਜੀ ਸਿਲਾਈ। ਦੂਜੀ ਸਿਲਾਈ ਦੇ ਵਿੱਚ ਆਪਾਂ ਨੇ ਕੀ ਕਰਨਾ, ਪਹਿਲਾ ਕੁੰਡਾ ਐਕਸਟਰਾ ਉਹਨੂੰ ਉਤਾਰੋ ਚਾਹੇ ਬੁਣੋ, ਧਾਗਾ ਪਿੱਛੇ ਕਰਨਾ। ਧਾਗਾ ਪਿੱਛੇ ਕਰਕੇ ਇੱਦਾਂ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਬਣਾਉਣਾ। ਠੀਕ ਹੈ ਜੀ, ਧਾਗਾ ਪਿੱਛੇ ਹੀ ਰਹੂਗਾ। ਫਿਰ ਇੱਦਾਂ ਬੈਕ ਸਾਈਡ ਤੋਂ ਦੋ ਕੁੰਡਿਆਂ ਦਾ ਆਪਾਂ ਨੇ ਇੱਕ ਬਣਾਉਣਾ। ਫਿਰ ਇੱਦਾਂ ਬੈਕ ਸਾਈਡ ਤੋਂ ਆਪਾਂ ਨੇ ਦੋ ਕੁੰਡਿਆਂ ਦਾ ਇੱਕ ਬਣਾਉਣਾ। ਡਿਜ਼ਾਈਨ ਦੀ ਦੂਜੀ ਸਿਲਾਈ ਆ। ਬੈਕ ਸਾਈਡ ਤੋਂ ਪੂਰੀ ਸਿਲਾਈ ਆਪਾਂ ਦੋ ਦੋ ਕੁੰਡਿਆਂ ਦਾ ਇੱਕ ਇੱਕ ਬਣਾ ਕੇ ਕੰਪਲੀਟ ਕਰਦੇ ਜਾਵਾਂਗੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ, ਹਰ ਕੋਈ ਆਸਾਨੀ ਦੇ ਨਾਲ ਬਣਾ ਸਕਦਾ।
ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਜੀ ਤੁਸੀਂ, ਅਤੇ ਫਿਰ ਕਮੈਂਟ ਵੀ ਕਰਕੇ ਜ਼ਰੂਰ ਦੱਸਿਓ। ਲਾਸਟ 'ਤੇ ਆਪਾਂ ਨੇ ਇੱਕੋ ਹੀ ਕੁੰਡਾ ਰੱਖਣਾ, ਇਸ ਕਰਕੇ ਇੱਕ ਵੱਧ ਗਿਆ ਸੀ, ਆਪਾਂ ਨੇ ਉਹਦਾ ਇੱਕ ਬਣਾਤਾ। ਹੁਣ ਡਿਜ਼ਾਈਨ ਦੀ ਹੈਗੀ ਆ ਤੀਜੀ ਸਿਲਾਈ, ਆਪਾਂ ਪਹੁੰਚ ਗਏ ਹਾਂ ਜੀ ਸਿੱਧੇ ਪਾਸੇ। ਸਿੱਧੇ ਪਾਸੇ ਤੁਸੀਂ ਨੇ ਕੀ ਕਰਨਾ, ਪਹਿਲੇ ਕੁੰਡੇ ਨੂੰ ਉਤਾਰੋ ਚਾਹੇ ਬੁਣੋ, ਧਾਗਾ ਆਪਣਾ ਅੱਗੇ ਰਹੂਗਾ ਜੀ, ਜਾਲੀ ਪਾਵਾਂਗੇ ਆਪਾਂ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਧਾਗਾ ਫੇਰ ਆਪਣੇ ਵੱਲ, ਇੱਕ ਕੁੰਡਾ ਸਿੱਧਾ ਬਣਾ ਦਾਂਗੇ, ਫਿਰ ਧਾਗਾ ਆਪਣੇ ਵੱਲ, ਇੱਕ ਕੁੰਡਾ ਫੇਰ ਸਿੱਧਾ ਬਣਾ ਦਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਫੇਰ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਫੇਰ ਸਿੱਧਾ ਬਣਾ ਲਾਂਗੇ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ। ਇੱਕ ਇੱਕ ਕੁੰਡਾ ਨਾਲ ਆਪਣੀ ਇੱਕ ਇੱਕ ਜਾਲੀ ਬਣਦੀ ਜਾਊ, ਆਪਣੇ ਕੁੰਡੇ ਨੇ ਜਿਹੜੇ ਪੂਰੇ ਹੁੰਦੇ ਜਾਣਗੇ ਜੀ। ਐਂਡ 'ਤੇ ਜਾ ਕੇ ਤੁਸੀਂ ਕੁੰਡਿਆਂ ਨੂੰ ਕਾਊਂਟ ਵੀ ਕਰ ਸਕਦੇ ਹੋ, ਕੋਈ ਘਾਟਾ ਵਾਧਾ ਹੋਵੇ ਆਪਾਂ ਪੂਰਾ ਕਰ ਸਕਦੇ ਹਾਂ। ਦੇਖੋ ਜੀ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, ਇੱਕ ਕੁੰਡਾ ਸਿੱਧਾ। ਲਾਸਟ ਵਾਲੇ ਨੂੰ ਤੁਸੀਂ ਜਿੱਦਾਂ ਮਰਜ਼ੀ ਬਣਾ ਲਓ। ਠੀਕ ਹੈ, ਡਿਜ਼ਾਈਨ ਆਪਣਾ ਜਿਹੜਾ ਬਣਨਾ ਤਿਆਰ ਹੋ ਗਿਆ। ਹੁਣ ਆਪਾਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ। ਚੌਥੀ ਸਿਲਾਈ 'ਤੇ ਪਹਿਲਾ ਕੁੰਡਾ ਐਕਸਟਰਾ ਉਤਾਰੋ ਚਾਹੇ ਬੁਣੋ, ਬਾਕੀ ਸਾਰੀ ਸਿਲਾਈ ਆਪਣੀ ਜਿਹੜੀ ਇਹ ਉਲਟੀ ਉਲਟੀ ਹੀ ਪਊਗੀ। ਪੂਰੇ ਦੇ ਪੂਰੇ ਜਿਹੜੇ ਕੁੰਡੇ ਨੇ ਸਾਰੀ ਸਿਲਾਈ ਦੇ ਆਪਾਂ ਇਸ ਤਰ੍ਹਾਂ ਮੂਹਰੇ ਧਾਗਾ ਕਰਕੇ ਉਲਟੇ ਹੀ ਬਣਾਵਾਂਗੇ। ਬਹੁਤ ਸੋਹਣਾ ਡਿਜ਼ਾਈਨ ਆ ਜੀ, ਇਹ ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ।
ਕਿੱਥੋਂ ਕਿੱਥੋਂ ਤੁਸੀਂ ਵੀਡੀਓ ਨੂੰ ਦੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਡਿਜ਼ਾਈਨ ਕਿਵੇਂ ਦਾ ਲੱਗਿਆ ਉਹ ਵੀ ਜ਼ਰੂਰ ਦੱਸਿਓ। ਮਫਲਰ ਤੇ ਸ਼ਾਲ ਤੇ ਇਹ ਡਿਜ਼ਾਈਨ ਆਪਾਂ ਜੇ ਪਾਈਏ ਤਾਂ ਬਹੁਤ ਜ਼ਿਆਦਾ ਵਧੀਆ ਲੱਗੂਗਾ। ਚੌਥੀ ਸਿਲਾਈ ਆਪਾਂ ਪੂਰੀ ਦੀ ਪੂਰੀ ਜਿਹੜੀ ਉਲਟੀ ਬਣ ਕੇ ਕੰਪਲੀਟ ਕਰ ਦਿੱਤੀ ਆ ਬੈਕ ਸਾਈਡ ਤੋਂ। ਦੇਖੋ ਜੀ, ਡਿਜ਼ਾਈਨ ਆਪਣਾ ਬਣ ਗਿਆ। ਹੁਣ ਇਹੀ ਆਪਣਾ ਜਿਹੜਾ ਸਾਰੀਆਂ ਸਿਲਾਈਆਂ ਨੇ ਆਪਾਂ ਨੇ ਬਾਰ-ਬਾਰ ਰਿਪੀਟ ਕਰਨੀਆਂ ਨੇ। ਚਾਰ ਚਾਰ ਸਿਲਾਈਆਂ ਜਿਹੜੀਆਂ ਆਪਾਂ ਪਾਈਆਂ ਨੇ। ਪਹਿਲੀ ਸਿਲਾਈ ਦੁਬਾਰਾ ਫੇਰ ਰਿਪੀਟ ਕਰ ਦਿੰਦੇ ਹਾਂ ਇੱਕ ਵਾਰ ਆਪਾਂ। ਪਹਿਲੀ ਸਿਲਾਈ ਪਲੇਨ ਪਊਗੀ। ਚਾਰ ਸਿਲਾਈਆਂ ਤੋਂ ਬਾਅਦ ਪਹਿਲੀ ਸਿਲਾਈ ਆਪਣੀ ਪਲੇਨ ਪਊਗੀ ਜੀ। ਇਸ ਤਰ੍ਹਾਂ ਆਪਾਂ ਇਸ ਸਿਲਾਈ ਨੂੰ ਜਿਹੜੀ ਪਲੇਨ ਪਾ ਕੇ ਕੰਪਲੀਟ ਕਰਕੇ ਫਿਰ ਆਪਾਂ ਦੂਜੀ ਸਿਲਾਈ ਤੇ ਪਹੁੰਚਾਂਗੇ। ਡਿਜ਼ਾਈਨ ਸ਼ੁਰੂ ਕਰਨ ਵੇਲੇ ਵੀ ਸ਼ੁਰੂ ਤੋਂ ਪਹਿਲੀ ਸਿਲਾਈ ਜਿਹੜੀ ਆਪਾਂ ਨੇ ਪਲੇਨ ਪਾਈ ਸੀ, ਫਿਰ ਜਦੋਂ ਡਿਜ਼ਾਈਨ ਆਪਣਾ ਪੂਰਾ ਬਣ ਜਾਂਦਾ ਚਾਰ ਸਿਲਾਈਆਂ ਦਾ, ਪੰਜਵੀਂ ਸਿਲਾਈ ਆਪਣੀ ਸਟਾਰਟ ਹੁੰਦੀ ਹੈ, ਯਾਨੀ ਕਿ ਪਹਿਲੀ ਸਿਲਾਈ ਉਹ ਆਪਾਂ ਨੇ ਪਲੇਨ ਪਾਉਣੀ ਹੁੰਦੀ ਹੈ। ਇਸ ਤਰ੍ਹਾਂ ਆਪਣਾ ਕੁਝ ਡਿਜ਼ਾਈਨ ਹੀ ਬਣ ਕੇ ਤਿਆਰ ਹੁੰਦਾ ਜਾਊਗਾ। ਡਿਜ਼ਾਈਨ ਦੀ ਹੈਗੀ ਆ ਦੂਜੀ ਸਿਲਾਈ। ਆਪਾਂ ਆ ਗਏ ਹਾਂ ਬੈਕ ਸਾਈਡ ਤੇ। ਪਹਿਲਾ ਕੁੰਡਾ ਐਕਸਟਰਾ ਉਤਾਰੋ ਚਾਹੇ ਬੁਣੋ, ਧਾਗਾ ਆਪਾਂ ਪਿੱਛੇ ਲੈ ਜਾਵਾਂਗੇ ਜੀ। ਹੁਣ ਆਪਾਂ ਇਸ ਤਰ੍ਹਾਂ ਕਰਕੇ ਬੈਕ ਸਾਈਡ ਤੋਂ ਦੋ ਦੋ ਕੁੰਡਿਆਂ ਦਾ ਇੱਕ ਇੱਕ ਕਰਦੇ ਜਾਵਾਂਗੇ। ਇਸ ਤਰ੍ਹਾਂ। ਇਸ ਤਰ੍ਹਾਂ ਕਰਕੇ ਆਪਾਂ ਦੋ ਦੋ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਇੱਕ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਆਪਾਂ ਇਹ ਸਿਲਾਈ ਹੈ ਜਿਹੜੀ ਪੂਰੀ ਦੀ ਪੂਰੀ ਕੰਪਲੀਟ ਕਰ ਲੈਣੀ ਆ। ਬੈਕ ਸਾਈਡ ਤੋਂ ਦੋ ਦੋ ਕੁੰਡਿਆਂ ਦਾ ਇੱਕ ਇੱਕ ਧਾਗਾ ਪਿੱਛੇ ਹੀ ਰਹੂਗਾ ਜੀ।
ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਗਾ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬੁਣ ਲਓ। ਇੱਕ ਬੈਕ ਸਾਈਡ ਤੋਂ ਕੁਝ ਇਸ ਤਰ੍ਹਾਂ ਦਾ ਦਿਸਦਾ ਇਹ ਡਿਜ਼ਾਈਨ ਆਪਣਾ। ਇੱਥੇ ਵੀ ਇਹ ਪੁੱਠਾ ਨਹੀਂ ਲੱਗਦਾ ਹੈਗਾ ਡਿਜ਼ਾਈਨ, ਦੋਨੇ ਪਾਸਿਆਂ ਤੋਂ ਸਿੱਧਾ ਹੀ ਨਜ਼ਰ ਆਉਂਦਾ ਗਾ। ਡਿਜ਼ਾਈਨ ਦੀ ਹੈਗੀ ਆ ਤੀਜੀ ਸਿਲਾਈ। ਦੇਖੋ, ਡਿਜ਼ਾਈਨ ਕੁਝ ਇਸ ਤਰ੍ਹਾਂ ਦਾ ਬਣਨ ਲੱਗ ਗਿਆ ਆਪਣਾ। ਡਿਜ਼ਾਈਨ ਦੀ ਹੈਗੀ ਆ ਤੀਜੀ ਸਿਲਾਈ। ਪਹਿਲਾ ਕੁੰਡਾ ਐਕਸਟਰਾ, ਉਹਨੂੰ ਉਤਾਰੋ ਚਾਹੇ ਬੁਣੋ, ਧਾਗਾ ਆਪਣਾ ਅੱਗੇ ਰਹੂਗਾ। ਆਪਾਂ ਇਹਨਾਂ ਨੂੰ ਬੈਕ ਸਾਈਡ ਨੂੰ ਕੁੰਡੇ ਸਿੱਧੇ ਬੁਣਾਂਗੇ ਤੇ ਆਪਣਾ ਇੱਕ ਇੱਕ ਕੁੰਡਾ ਜਿਹੜਾ ਬਣਦਾ ਜਾਊਗਾ। ਧਾਗਾ ਅੱਗੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ, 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 ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਿਆ, ਇੱਕ ਕੁੰਡਾ ਸਿੱਧਾ ਬਣਾਇਆ, ਧਾਗਾ ਆਪਣੇ ਵੱਲ ਕਰਿਆ, ਫਿਰ ਇੱਕ ਕੁੰਡਾ ਸਿੱਧਾ ਬਣਾਇਆ। ਇਸ ਤਰ੍ਹਾਂ ਕਰਦੇ ਹੋਏ ਆਪਾਂ ਜਿਹੜੀ ਇਹ ਸਿਲਾਈ ਆ ਸਾਰੀ ਸਾਰੀ ਕੰਪਲੀਟ ਕਰ ਲਾਂਗੇ। ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਉਮੀਦ ਕਰਾਂਗੇ ਕਿ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਵੇਗਾ। ਦੇਖੋ, ਡਿਜ਼ਾਈਨ ਆਪਣਾ ਬਣਨ ਲੱਗ ਗਿਆ। ਇੱਕ ਸਿਲਾਈ ਆਪਣੀ ਰਹਿ ਗਈ ਆ, ਉਹ ਆਪਾਂ ਕੰਪਲੀਟ ਕਰਦੇ ਹਾਂ। ਚੌਥੀ ਸਿਲਾਈ, ਚੌਥੀ ਸਿਲਾਈ ਆ ਜਿਹੜੀ ਆਪਣੀ ਡਿਜ਼ਾਈਨ ਦੀ ਬੈਕ ਸਾਈਡ ਤੋਂ ਉਲਟੀ ਸਾਈਡ ਆਪਾਂ ਆ ਗਏ ਆ, ਸਾਰੀ ਦੀ ਸਾਰੀ ਉਲਟੀ ਹੀ ਪਊਗੀ ਜੀ। ਚੌਥੀ ਸਿਲਾਈ ਡਿਜ਼ਾਈਨ ਦੀ ਪੂਰੀ ਦੀ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ ਆਪਾਂ। ਫਟਾਫਟ ਆਪਾਂ ਇਹਨੂੰ ਬਣਾਉਂਦੇ ਆ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਉਮੀਦ ਕਰਾਂਗੇ ਕਿ ਤੁਹਾਨੂੰ ਇਹ ਸਾਡਾ ਜਿਹੜਾ ਡਿਜ਼ਾਈਨ ਆ ਪਸੰਦ ਆਵੇਗਾ।
ਦੇਖੋ ਜੀ, ਆਪਣੇ ਡਿਜ਼ਾਈਨ ਦੀਆਂ ਜਿਹੜੀਆਂ ਹੁਣ ਦੋ ਵਾਰੀ ਚਾਰ ਚਾਰ ਸਲਾਈਆਂ ਕੰਪਲੀਟ ਹੋ ਗਈਆਂ ਨੇ। ਵਾਰ-ਵਾਰ ਇੱਦਾਂ ਹੀ ਆਪਾਂ ਇਹ ਡਿਜ਼ਾਈਨ ਨੂੰ ਚਾਰ ਚਾਰ ਸਲਾਈਆਂ ਨੂੰ ਰਿਪੀਟ ਕਰਦੇ ਜਾਵਾਂਗੇ। ਆਪਣਾ ਡਿਜ਼ਾਈਨ ਕੁਝ ਇਸ ਤਰ੍ਹਾਂ ਦਾ ਬਣਦਾ ਜਾਵੇਗਾ। ਬਹੁਤ ਹੀ ਪਿਆਰਾ ਅਤੇ ਸੋਹਣਾ ਜਿਹਾ ਡਿਜ਼ਾਈਨ ਆ। ਇਹਨੂੰ ਟਰਾਈ ਜ਼ਰੂਰ ਕਰਕੇ ਦੇਖਿਓ ਜੀ। ਬਣਿਆ ਹੋਇਆ ਕੁਝ ਇੱਦਾਂ ਲੱਗਦਾ ਕਿ ਕਰੋਸ਼ੀ ਨਾਲ ਬਣਿਆ ਹੋਇਆ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਆ ਇਹ। ਮਿਲਦੇ ਹਾਂ ਜੀ ਕਿਸੇ ਫਿਰ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ। Thanks for watching. Bye.